ਮਾਨਯੋਗ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵਜਾਦ ਜੀ ਉਹਨਾਂ ਦੀ ਅਗਵਾਈ ਹੇਠ ਅਤੇ ਮਾਨਯੋਗ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਪੁੱਲਰ ਦੀ ਅਗਵਾਈ ਹੇਠ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਨਸ਼ਿਆਂ ਦੇ ਖਿਲਾਫ ਬਹੁਤ ਆਪਣੀ ਜੰਗ ਛੇੜੀ ਹੋਈ ਹੈ ਉਹਦੀ ਲੜੀ ਵਿੱਚ ਇੱਕ ਕ੍ਰਾਸ ਬਾਰਡਰ ਨਾਰਕੋ ਟੈਰਰ ਮੋਡਿਊਲ ਬਸਟ ਹੋਇਆ ਇੱਕ 42 ਨੰਬਰ ਮਕਦਮਾ ਦਰਜ ਹੋਇਆ ਸੀ ਜੋਬਨ ਜੋਬਨ ਲੜਕਾ ਫੜਿਆ ਗਿਆ ਸੀਗਾ 7 ਤਰੀਕ ਨੂੰ ਉਸ ਕੋ 290 ਗ੍ਰਾਮ ਹਿਰੋਇਨ ਮਿਲੀ ਸੀ। ਉਦੀ ਲੜੀ ਵਿੱਚ ਫਿਰ ਇੱਕ ਜਿਵੇਂ ਪਹਿਲਾਂ ਵੀ ਸੀਪੀ ਸਾਹਿਬ ਨੇ ਤੁਹਾਨੂੰ ਬਰੀਫ ਕੀਤਾ ਸੀਗਾ ਇੱਕ ਕਰਨਦੀਪ যাদਬ ਹੈ ਮਕੇਸ਼ যাদਬਰ 사ਜਨ ਸਿੰਘ ਇਹ ਖੰਡ ਵਾਲਾ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਬਿਹਾਰ ਤੋਂ ਨੇਪਾਲ ਭੱਜਣ ਦੀ ਫਰਾਗ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਇਹਨਾਂ ਨੂੰ ਵੀ ਬੜੀ ਮਿਹਨਤ ਨਾਲ ਪੁਲਿਸ ਨੇ ਫੜਿਆ ਸੀਗਾ ਔਰ ਇਹ ਉਸ ਤੋਂ ਬਾਅਦ ਇੱਕ ਗੁਰਬਖਸ਼ ਸਿੰਘ ਉਹ ਵੀ ਇਹਨਾਂ ਦਾ ਸਾਥੀ ਫੜਿਆ ਗਿਆ ਸੀਗਾ ਔਰ 18 ਤਰੀਕ ਨੂੰ ਕਰਨਦੀਪ ਜਾਦਵ ਹੈਗਾ ਇਹਦੇ ਕੋਲ 1 ਕਿਲੋ ਹੀਰੋਨ ਰਿਕਵਰ ਹੋਈ ਹੈ ਔਰ ਇੱਕ ਪਿਸਟਲ ਬੱਤੀ ਬੋਰ ਦਾ 2 ਰਾਊਂਡ ਔਰ ਕਵਰ ਕੀਤੇ ਨੇ ਔਰ ਜਿਹੜੀ ਸਾਰੀ ਕਾਰਵਾਈ ਹੋਈ ਹੈ ACP ਵੈਸ ਸ਼ਿਵਦਰਸ਼ਨ ਸਿੰਘ ਔਰ SHO ਸ਼ਾਟਾ ਬਨੋਦ ਕੁਮਾਰ ਇਹਨਾਂ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ ਔਰ ਇਹ ਜਿਹੜਾ ਮੋਡਿਊਲ ਹੈਗਾ ਇਹ ਪਾਕਿਸਤਾਨ ਬਾਰਡਰ ਜਿਹੜਾ ਹੈਗਾ ਰਮਦਾਸ ਉਹ ਡੇਰਾ ਬੱਬਰ ਨਾਨਕ ਸਾਈਡ ਉੱਥੋਂ ਇਹ ਪਾਕਿਸਤਾਨ ਲਿੰਕ ਸਗਾ ਡਰੋਨ ਦੇ ਰਾਹੀਂ ਸਾਰਾ ਕੁਝ ਆਉਂਦਾ ਸਿਗਾ ਔਰ ਇਹ ਜਿਹੜਾ ਕਰਨ ਜਯਾਦਵ ਹੈਗਾ ਸਟਿਲ ਔਨ ਰਿਮਾਂਡ ਹੈ ਬਾਕੀ ਫਰਦਰ ਇਹਦੀ ਪੁਸ਼ਕਿਸ਼ ਚੱਲ ਰਹੀ ਹੈ ਔਰ ਇੱਕ ਹੋਰ ਕੇਸ ਹੈਗਾ ਉਹ ਸਰ ਆਪਣਾ ਬੰਬ ਦੇ ਵਿੱਚ ਵੀ ਇਨਵੋਲਡ ਹੈ ਬੰਦਾ ਨਹੀਂ ਬੰਬ ਵਾਲੇ ਕੇਸ 'ਚ ਨਹੀਂ ਇਨਵੋਲਡ ਹੋਏਗਾ ਔਰ ਇਸੇ ਤਰ੍ਹਾਂ ਇੱਕ ਹੋਰ ਕੇਸ ਹੈਗਾ ਕੈਂਟ ਥਾਣੇ ਵਿੱਚ ਇੱਕ ਮੰਗਲ ਸਿੰਘ ਨਾਂ ਦਾ ਵਿਅਕਤੀ ਹੈਗਾ ਉਹ ਮਾਵਾ ਪਿੰਡ ਥਾਣਾ ਘਰੇਂਡਾ ਦਾ ਰਹਿਣ ਵਾਲਾ ਹੈਗਾ ਉਹਦੇ ਕੋਲੋਂ ਵੀ 1 ਕਿਲੋ 10 ਗ੍ਰਾਮ ਹੀਰਨ ਮਿਲੀ ਹੈ ਇਨਸਪੈਕਟਰ ਨੀਰਜ ਕੁਮਾਰ ਜਿਹੜੇ ਕੈਂਠਾਣੇ ਲੱਗੇ ਨੇ ਗਵਾਲ ਮੰਡੀ ਤੋਂ ਇਹਨੂੰ ਗੁਫਤਾਰ ਕੀਤਾ ਔਰ ਇਹ ਇਹਨੂੰ ਅਸੀਰਮਾਨ ਲੈ ਕੇ ਥੋਰ ਵਾਲੀ ਪੁਸ਼ਕਿਸ਼ ਕਰ ਰਹੇ ਆ ਔਰ ਬੈਕਵਰਡ ਫਾਰਵਰਡ ਲਿੰਕੇਜ ਸਾਰੇ ਪਤਾ ਕਰਾਂਗੇ ਇਹ ਜਿਹੜੇ 2 2 ਕਿਲੋ 10 ਗ੍ਰਾਮ ਹੀਰਨ ਮਿਲੀ ਹੈ ਔਰ ਇੱਕ ਪਿਸਟਲ ਹੈ ਬਹੁਤ ਵਧੀਆ ਅਚੀਵਮੈਂਟ ਹੈ ਏਸੀਪੀ ਵੈਸਟ ਹੌਣਾਂ ਦੀ ਨਿਗਰਾਨੀ ਚ ਸਫਲ ਕੀਤੀ ਗਈ ਹੈ ਉਹ ਇਮਾਨਜੋਗ ਸ਼੍ਰੀ ਗੁਰਪ੍ਰਸਾਦ ਸਿੰਘ ਪੁੱਲਰ ਕਮਿਸ਼ਨਰ ਅੰਮ੍ਰਿਤਸਰ ਉਹਨਾਂ ਦੀ ਹਦਾਇਤਾਂ ਤੇ ਜਿਹੜੀ ਲਗਾਤਾਰ ਕਾਰਵਾਈ ਜਾਰੀ ਹੈ ਅਜਿਹਾ ਜਿਹੜੇ ਮਾਰੇ ਅੰਸਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਜਾਰੀ ਰਹੇਗੀ ਹੋਰ ਵੀ ਜਿਹੜਾ ਇਸ ਤਰ੍ਹਾਂ ਦਾ ਨੈਟਵਰਕ ਹੈਗਾ ਉਹਨੂੰ ਬ੍ਰੇਕ ਕੀਤਾ ਜਾਵੇ ਸਾਨੂੰ ਸਾਹਮਣੇ ਜਿਹੜਾ ਜ਼ਮਾਨਵਰ ਮਿਲਿਆ ਉਹ ਗੈਰਕਾਨੂੰਨੀ ਹੈ ਕਿ ਲਾਇਸੈਂਸੀ ਨਹੀਂ ਗੈਰਕਾਨੂੰਨੀ ਹੈ ਲਾਇਸੈਂਸੀ ਤਾਂ ਕੋਈ ਨਹੀਂ ਇਹ ਤਾਂ ਪਹਿਲਾ ਕੇਸ ਵੀ ਹੈਗਾ ਜੀ ਨਹੀਂ ਅਜੇ ਪਹਿਲਾਂ ਕੋਈ ਟ੍ਰੇਸ ਨਹੀਂ ਇਹਨੇ ਕਿੱਥੇ ਸਨ ਦੇਣ ਜਾਣੀ ਇੰਟਰਵਿਊ ਕਿੱਥੇ ਕਰਨੀ ਸੀ ਇਹਨੇ ਉਹ ਸਾਰੀ ਸਾਰੀ ਹੁਣ ਫਰਦਰ ਸਾਰੀ ਚੱਲ ਰਹੀ ਹੈ ਉਹ ਬਾਕੀ ਰਿਕਵਰ ਹੋ ਗਈ ਸੀ ਹੁਣ ਸਾਰਾ ਅੱਗੇ ਅੱਗੇ ਸਾਰਾ ਨੈਟਵਰਕ ਸਾਨੂੰ ਕਾਫੀ ਚ ਲੀਡਸ ਮਿਲੀਆਂ ਹੈਗੀਆਂ ਕਿ ਇਹਨੂੰ ਦੇਣਾ ਸੀ ਕਿੱਥੋਂ ਲਿਆਂਦਾ ਸੀ ਉਹ ਅਸੀਂ ਫਰਦਰ ਉਹਨੂੰ ਚੈੱਕ ਕਰ ਰਹੇ ਹਾਂ ਉਹ ਫਿਰ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਜੋ ਵੀ ਡਰੋਨ ਆਈ ਲੈ ਕੇ ਆਇਆ ਹੈ ਮਹਿੰਗਾਈ ਦੀ ਅਸਾਈਨਮੈਂਟ ਹਾਂਜੀ ਹਾਂਜੀ ਪਾਕਿਸਤਾਨ ਦੇ ਨਾਲ ਇਹਨਾਂ ਦੇ ਸਮਗਰਾਂ ਨਾਲ ਲਿੰਕ ਹੈ ਉਹਨਾਂ ਦੇ ਥਰੂ ਆਈ ਹੈ ਜਿਹੜਾ ਬੀਸੀ ਕੰਮ ਕੋਈ ਹੈਗਾ ਕਿ ਕੋਈ ਨਹੀਂ ਨਹੀਂ ਇਹੀ ਕੰਮ ਹੈ ਛੋਟਾ ਮੋ ਉਹ ਉਹ ਦਿਹਾੜੀਆਂ ਵੇਰਾਂ ਕਰਦੇ ਪਰ ਨਾਲ ਇਸ ਕੰਮ ਚ ਇਨਵੋਲ ਹੋ ਗਏ ਕਿੰਨੀ ਉਮਰ ਹੋਈ ਇਹਦੀ 21-22 ਸਾਲ ਦੀ ਉਮਰ ਹੈ ਇਹ ਆਪਣੇ ਫਾਜ਼ਲ ਅ ਰਾਜ ਮਿਸਤਰੀ ਹੈ ਉਹਦੇ ਨਾਲ ਹੀ ਕੰਮ ਕੰਮ ਕਰਦਾ ਸੀ ਤੇ ਦੂਸਰੇ ਕੇਸ ਵਾਲੀ ਉਮਰ ਕਿੰਨੀ ਹੈ ਉਹ ਵੀ 22-23 ਸਾਲ ਦਾ ਮੁੰਡਾ ਹੈ ਸਰ ਬੰਬ ਵਾਲੇ ਕੇਸ ਚ ਪਹਿਲਾ ਹੀ ਕੇਸ ਹੈ ਮਤਲਬ ਕਿ ਪਹਿਲੇ ਵੀ ਬੱਚੇ ਦਰਜ ਹੈ ਨਾ ਨਹੀਂ ਬੰਬ ਵਾਲੇ ਕੇਸ ਜਿਹੜੇ ਹੈਗਾ ਉਹ ਤੁਹਾਨੂੰ ਆਲਰੇਡੀ ਸੀਪੀ ਸਾਹਿਬ ਨੇ ਦੱਸਿਆ ਹੋਇਆ ਉਹਨਾਂ ਦੇ ਦੋ ਦੋ ਮੁਕਦਮੇ ਦਰਜ ਨੇ ਔਰ ਦੋਨੇ ਫੜੇ ਜਾ ਚੁੱਕੇ ਇੱਕ ਤਾਂ ਤੁਹਾਨੂੰ ਪਤਾ ਉਹ ਇੰਕਾਊਂਟਰ ਹੋ ਗਿਆ ਸੀਗਾ ਜਦੋਂ ਪੱਕੀ ਦੂਜਾ ਵੀ ਫੜਿਆ ਹੋਇਆ ਹੈ